ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਤੁਸੀਂ ਥੱਲੇ ਫੋਟੋ ਲੱਗੀ ਵੇਖ ਹੀ ਹੋਣੀ, ਵੇਖ ਹੀ ਲਈ ਹੋਣੀ ਆ। ਇਹ ਆ ਜੀ ਬੀਨ ਵਜਾ ਰਿਹਾ ਸਪੇਰਾ ਤੇ ਇੱਕ ਅੱਗੇ ਨਾਗਣ ਮੇਲਦੀ ਆ। ਇਹ ਦੁਨੀਆ ਦਾ ਪਹਿਲਾ ਪਿਓ ਹੋਣਾ ਜਿਹੜਾ ਬੀਨ ਵਜਾਉਂਦਾ ਤੇ ਉਹਦੀ ਕੁੜੀ ਅੱਗੇ ਮੇਲ ਰਹੀ ਆ। ਨਹੀਂ ਆਪਾਂ ਦੇਖਦੇ ਆ ਫਿਲਮਾਂ 'ਚ ਆਸ਼ਕ ਬੀਨ ਵਜਾਉਂਦੇ ਹੁੰਦੇ ਆ ਜਾਂ ਕਿਤੇ ਸਪੇਰੇ ਵਜਾਉਂਦੇ ਹੁੰਦੇ ਹਨਾ। ਇਹ ਦੁਨੀਆ ਦਾ ਪਹਿਲਾ ਨਿਕੰਮਾ ਪਿਓ ਆ ਜਿਹੜਾ ਆਪਦੀ ਕੁੜੀ ਨੂੰ ਮੇਲਣ ਲਾਈ ਬੈਠਾ ਅੱਗੇ। ਪਹਿਲਾਂ ਇਹਦੇ ਘਰ ਵਾਲੀ ਆ, ਉਹ ਲੋਕਾਂ ਨੂੰ ਚੁੰਮੇ ਵੰਡੀ ਜਾਂਦੀ ਆ। ਫਿੱਟੇ ਲਾਹਨਤ ਤਾਂ ਮੈਂ ਤਾਂ ਇਹਨਾਂ ਦੇ, ਇਹੋ ਜਿਹੇ ਲੋਕਾਂ ਦੇ, ਜਿਹੜੇ ਲੋਕਾਂ ਇਹ ਇੱਕ ਸੋਸ਼ਲ ਮੀਡੀਆ ਇਹੋ ਜਿਹੇ ਕੰਮ ਵਾਸਤੇ ਬਣਾਇਆ ਸੀ ਕਿ ਇਹਨਾਂ ਨੇ ਇਹ ਕੰਜਰਖਾਨਾ ਬਣਾ ਕੇ ਰੱਖਤਾ। ਇਹਨੂੰ ਇਹ ਨਹੀਂ ਸ਼ਰਮ ਆਉਂਦੀ ਇਹ ਗਾਣਾ ਪਾਉਂਦੇ ਨੂੰ ਕਿ ਜਿਹਨੂੰ ਤੂੰ ਦਿਖਾ ਰਿਹਾ ਲੋਕਾਂ ਨੂੰ ਤੇ ਉਹ ਲੋਕ ਤੈਨੂੰ ਕੀ ਕਹਿਣਗੇ, ਤੈਨੂੰ ਲਾਹਨਤਾਂ ਹੀ ਪਾਉਣਗੇ ਨਾ। ਤੇ ਇਹ ਮੈਂ ਨਾਗਣ ਤੂੰ ਸਪੇਰਾ ਹਨਾ। ਉਹ ਜੇ ਕੁੜੀ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਤੂੰ ਨਾਗਣ ਹੀ ਬਣਨਾ ਸੀ, ਤੂੰ ਹੋਰ ਕਿਸੇ ਨੂੰ ਬਣਾ ਲੈਂਦੀ, ਜ਼ਰੂਰੀ ਆ ਆਪਦੇ ਪਿਓ ਅੱਗੇ ਹੀ ਮੇਲਣਾ ਸੀ? ਜਿਹੜੀ ਕੁੜੀ ਆਪਦੇ ਪਿਓ ਅੱਗੇ ਹੀ ਬੀਨ ਤੇ ਮੇਲੀ ਜਾਂਦੀ ਆ ਤੇ ਗਾਂਹ ਦੁਨੀਆ 'ਚ ਜਾ ਕੇ ਵੀ ਮੇਲੂਗੀ, ਉਹ ਜਿਹੜੇ ਘਰੇ ਇਹ ਜਾਊਗੀ ਜਿਹਦੇ ਨਾਲ ਇਹਦਾ ਵਿਆਹ ਹੋਊਗਾ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਜਿਹੋ ਜਿਹੇ ਲੱਛਣ ਆ ਇਹਨਾਂ ਦੇ ਤੇ ਕੋਈ ਇਹਨੂੰ ਉਹੋ ਜਿਹਾ ਹੀ ਮਿਲੂਗਾ, ਕਿਉਂਕਿ ਜਿੰਨਾ ਕਿ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਜਲੂਸ ਕੱਢ ਛੱਡਿਆ ਤੇ ਲੋਕ, ਦੁਨੀਆ ਦੇ ਸਾਰੇ ਲੋਕ ਇਹਨੂੰ ਜਾਣਦੇ ਆ ਤਕਰੀਬਨ ਤਕਰੀਬਨ, ਜਿੰਨੇ ਲੋਕਾਂ ਕੋਲੇ ਅੱਜ ਕੱਲ੍ਹ ਫੋਨ ਹਰ ਇੱਕ ਕੋਲੇ ਆ। ਜਿਹੋ ਜਿਹਾ ਇਹਨਾਂ ਨੇ ਜਲੂਸ ਕੱਢ ਕੇ ਛੱਡਿਆ, ਜਿਹੋ ਜਿਹੇ ਇਹ ਲੱਛਣ ਕਰਦੇ ਆ, ਕੋਈ ਚੱਜ ਦੀ ਵੀਡੀਓ ਬਣਾ ਲਓ, ਕੋਈ ਚੱਜ ਦੀ ਸਿੱਖਿਆ ਦੇ ਲਓ ਕਿਸੇ ਨੂੰ, ਕਿਸੇ ਨੂੰ ਕੋਈ ਇਹੋ ਜਿਹੀ ਚੀਜ਼ ਸਿਖਾਓ ਕਿ ਅੱਗੇ ਜਾ ਕੇ ਲੋਕ ਸਿੱਖ ਕੇ ਕੁਛ ਗਾਂਹ ਦੱਸਣ। ਤੁਹਾਡੇ ਤੋਂ ਸਿੱਖਣਗੇ ਕੀ? ਤੁਸੀਂ ਤਾਂ ਆਪ ਕੰਜਰ ਘੋਟੀ ਜਾਂਦੇ ਰਹਿੰਦੇ ਹੋ ਸਾਰੀ ਦਿਹਾੜੀ। ਕਿਤੇ ਤੂੰ ਆਟੋ ਫੜ ਲੈਣਾ, ਕਿਤੇ ਬੀਨ ਵਜਾਉਣ ਲੱਗ ਜਾਂਦਾ। ਇੱਕ ਤੇਰੇ ਘਰ ਵਾਲੀ ਆ, ਉਹਦੇ ਪਹਿਰਾਵੇ ਨੂੰ ਦੇਖ ਕੇ ਤਾਂ ਛੱਡ ਗੱਲਾਂ ਹੀ ਹੋਰ ਆ। ਥੱਲੇ ਸੁੱਥਣ ਪਾਈ ਹੁੰਦੀ, ਉੱਤੇ ਟੀ-ਸ਼ਰਟ, ਘੁੰਮਦੀ ਐ ਹੁੰਦੀ ਆ ਉਹ, ਤੇ ਉਹਨੂੰ ਦੇਖ ਕੇ ਅੱਖਾਂ ਬੰਦ ਕਰਨੀਆਂ ਪੈਂਦੀਆਂ ਤੇ ਉਹ ਹਰ ਇੱਕ ਨੂੰ ਚੁੰਮੇ ਵੰਡੀ ਜਾਂਦੀ ਆ। ਤੇ ਮੈਂ ਤਾਂ ਇਹੋ ਜਿਹੀ ਵੀ ਖਬਰ ਸੁਣੀ ਆ ਕਿ ਉਹ ਪੱਡਾ ਹੈਗਾ ਇੱਕ ਜਿਹੜਾ ਬਾਹਰਲਾ ਪੱਤਰਕਾਰ ਆ, ਉਹ ਦੱਸਦਾ ਸੀ, ਕਹਿੰਦਾ ਕਿ ਲੋਕ ਚੁੰਮੇ ਦੇ ਨਾਂ ਤੇ ਵੀਡੀਓ ਬਣਾਉਣ ਦੇ ਪੰਜ ਪੰਜ ਯਾਨੀ ਕਿ ਪੰਜ ਪੰਜ ਹਜ਼ਾਰ ਰੁਪਈਆ ਦਿੰਦੇ ਆ, ਪੰਜ ਪੰਜ ਸੌ ਡਾਲਰ ਦਿੰਦੇ ਆ ਕਿ ਸਾਡੇ ਨਾਂ ਲੈ ਕੇ ਵੀਡੀਓ ਬਣਾ। ਮੈਂ ਨਾ ਫਿੱਟੇ ਲਾਹਨਤ ਉਹਨਾਂ ਲੋਕਾਂ ਦੇ ਜਿਹੜੇ ਪੱਲਿਓਂ ਪੈਸੇ ਦੇ ਕੇ ਵੀ ਨਾਂ ਹੀ ਲੈਣੇ। ਉਹ ਤੁਸੀਂ ਇਹੋ ਜਿਹੇ ਬੰਦਿਆਂ ਤੋਂ ਹੀ ਨਾਂ ਲੈਣੇ ਆ? ਤੁਸੀਂ ਊਂ ਹੀ ਕਿਸੇ ਨੂੰ ਕਹਿ ਦਿਓ, ਕਿਸੇ ਗਰੀਬ ਨੂੰ ਪੰਜ ਸੌ ਦਿਓਗੇ ਨਾ ਜਾਂ ਪੰਜ ਹਜ਼ਾਰ ਭੇਜੋਗੇ ਤੇ ਤੁਹਾਡਾ ਇੱਕ ਵਾਰੀ ਨਹੀਂ ਵੀਹ ਵਾਰੀ ਨਾਂ ਲਊਗਾ। ਇਹੋ ਜਿਹੇ ਲੋਕਾਂ ਨੂੰ ਪੈਸੇ ਨਾ ਦਿਆ ਕਰੋ। ਤੇ ਜਿਹਨੇ ਆਪ ਹੀ ਸ਼ਰਮ ਲਾਹੀ ਆ, ਆਪਦੀ ਕੁੜੀ ਨੂੰ ਬੀਣ ਵਜਾ ਕੇ ਅੱਗੇ ਘੁਮਾਈ ਜਾਂਦਾ, ਤੁਹਾਨੂੰ ਸਿੱਖਿਆ ਕੀ ਦਊ? ਬਾਕੀ ਤੁਸੀਂ ਦੱਸਣਾ ਵੀ ਤੁਹਾਨੂੰ ਇਹਦੀਆਂ ਵੀਡੀਓ ਕਿਵੇਂ ਲੱਗਦੀਆਂ। ਮੈਨੂੰ ਤਾਂ ਆਹ ਵੀਡੀਓ ਦੇਖ ਕੇ ਬਹੁਤ ਹੀ ਬੁਰਾ ਲੱਗਾ।
ਕਿ ਇੱਕ ਆਪਦੀ ਲੜਕੀ ਨੂੰ, ਘਰ ਦੀ ਇੱਜ਼ਤ ਨੂੰ ਤੇ ਤੂੰ ਬੀਣ ਵਜਾ ਕੇ ਅੱਗੇ ਨੱਚਣ ਲਾਇਆ। ਮੈਨੂੰ ਤੈਥੋਂ ਕੁਛ ਸਿੱਖਣ ਨੂੰ ਨਹੀਂ ਮਿਲਿਆ। ਮੈਨੂੰ ਸਿਰਫ ਇੱਕ ਤੂੰ ਬੰਦਾ ਨਹੀਂ, ਬੰਦੇ ਦੀ ਜਾਤ ਮੈਨੂੰ ਪਤਾ ਨਹੀਂ ਕੀ ਤੂੰ ਦਿਖਿਆ। ਤੂੰ ਬੰਦਾ ਸਹੀ ਨਹੀਂ ਹੈਗਾ, ਕਿਉਂਕਿ ਤੂੰ ਆਪਦੀ ਲੜਕੀ ਨੂੰ ਅੱਗੇ ਠੱਲ ਕੇ ਬੀਣ ਵਜਾਉਣ ਲੱਗਿਆ। ਯਾਰ, ਦੁਨੀਆ ਗਿਰਦੀ ਤਾਂ ਦੇਖੀ ਸੀ ਮੈਂ, ਤੇਰੇ ਤੋਂ ਜ਼ਿਆਦਾ ਗਿਰਿਆ ਬੰਦਾ ਕੋਈ ਨਹੀਂ ਦੇਖਿਆ। ਬਾਕੀ ਦੋਸਤੋ, ਤੁਸੀਂ ਜਰੂਰ ਦੱਸਿਆ ਜੋ ਇਹੋ ਜਿਹੀਆਂ ਵੀਡੀਓ ਨੈੱਟ ਤੇ ਆਉਣੀਆਂ ਚਾਹੀਦੀਆਂ। ਇੱਕ ਪਿਓ ਪੁੱਤ ਦਾ ਜਾਂ ਧੀ ਪਿਓ ਦਾ ਰਿਸ਼ਤਾ ਇਹੋ ਜਿਹੇ ਗਾਣੇ ਲਾ ਕੇ ਬਣਾਉਣੇ ਚਾਹੀਦੇ ਆ, ਪਰ ਮੈਨੂੰ ਨਹੀਂ ਲੱਗਦਾ ਬਣਾਉਣੇ ਚਾਹੀਦੇ। ਸਾਡੇ ਮਾਹੌਲ ਨੂੰ ਇਹ ਖਰਾਬ ਕਰ ਰਹੇ ਆ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਕੋਈ ਚੰਗੀ ਸਿੱਖਿਆ ਨਹੀਂ ਦੇ ਰਹੇ। ਬਾਕੀ ਜੇ ਮੇਰੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ, ਇਹਦੇ ਤੱਕ ਜ਼ਰੂਰ ਪਹੁੰਚਾਇਓ, ਚੈਨਲ ਨੂੰ ਕਰੋ ਫੋਲੋ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ 'ਚ।